ਲਓ ਜੀ, ਮੈਂ ਤੁਹਾਡਾ ਮਿੱਤਰ JabbarChaudhary, ਤੁਸੀਂ ਵੇਖਦੇ ਪਏ ਹੋ Facts with J C। ਤੁਹਾਨੂੰ ਬੇਨਤੀ ਹੁੰਦੀ ਹੈ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ, ਵੀਡੀਓਜ਼ ਨੂੰ ਲਾਈਕ ਤੇ ਸ਼ੇਅਰ ਕਰਨ ਦੀ। ਅੱਜ ਤੁਹਾਡੇ ਕੋਲ ਜਿਹੜੀਆਂ ਖਬਰਾਂ ਨੇ, ਉਹ ਡਿਜ਼ਾਈਨ ਉਹਨਾਂ ਦਾ ਤੁਸੀਂ ਪਹਿਲੇ ਜਾਣਦੇ ਹੋ ਸਾਰੇ। ਖਬਰਾਂ ਆ ਰਹੀਆਂ Bangladesh ਤੋਂ, Dhaka ਤੇ ਰਾਜਸ਼ਾਹੀ ਤੇ ਚਿੱਟਾਗੋਂਗ, ਇਹ ਜਿਹੜਾ ਇਸ ਵੇਲੇ ਬਹੁਤ ਵੱਡੀ ਪੱਧਰ ਦੇ ਉੱਤੇ ਉੱਥੇ ਪ੍ਰੋਟੈਸਟ ਹੋ ਰਿਹਾ ਹੈ, ਪੁਰਤਸ਼ੱਦਦ ਮੁਜ਼ਾਹਰੇ ਜਿਹਨੂੰ ਅਸੀਂ ਕਹਿੰਦੇ ਆ, ਉਹ ਹੋ ਰਹੇ ਆ। ਲੇਕਿਨ Bangladesh ਦੇ ਲੋਕ ਜਿਹੜੇ ਆਪਣੇ ਮੁਲਕ ਦੇ ਵਿੱਚ ਪ੍ਰੋਟੈਸਟ ਕਰ ਰਹੇ ਨੇ, ਪਰ ਕਿਉਂ ਕਰ ਰਹੇ ਨੇ, ਇਹ ਸਭ ਤੋਂ ਵੱਡਾ ਸਵਾਲ ਹੈਗਾ। ਇਹ ਪ੍ਰੋਟੈਸਟ ਕਿਆ Bangladesh ਦੇ ਖਿਲਾਫ ਕੀਤਾ ਜਾ ਰਿਹਾ? ਨਹੀਂ। ਜਿਹੜੇ ਪਹਿਲੇ ਅਸੀਂ ਪਿਛਲੇ, ਯਾਨੀ ਕਿ ਜਦੋਂ Hasina Wajid ਦੇ ਖਿਲਾਫ ਜਦੋਂ ਇੱਥੇ ਪ੍ਰੋਟੈਸਟ ਦੇਖੇ, ਉਦੋਂ ਵੀ ਲੋਕ ਜਿਹੜੇ ਸੀ ਇਸੇ ਹੀ ਵੱਡੀ ਪੱਧਰ ਦੇ ਉੱਤੇ ਨਿਕਲੇ ਗਲੀਆਂ ਵਿੱਚ, ਉਹਨਾਂ ਦੇ ਅੱਗੇ ਬੰਦੂਕ ਤਾਣੀ ਗਈ, ਮਾਰਿਆ ਪਿੱਟਿਆ ਗਿਆ। ਉਦੋਂ ਉਹ ਪ੍ਰੋਟੈਸਟ ਕਰ ਰਿਹਾ ਸੀ Hasina Wajid ਦੀ ਗਵਰਨਮੈਂਟ ਦੇ ਖਿਲਾਫ, ਤੁਹਾਨੂੰ ਪਤਾ ਸਾਰਿਆਂ ਨੂੰ ਪੂਰੀ ਤਰ੍ਹਾਂ। ਹੁਣ Hasina Wajid ਦੇ ਖਿਲਾਫ ਕਿਉਂ ਪ੍ਰੋਟੈਸਟ ਕਰ ਰਿਹਾ ਸੀ? ਕਿਉਂਕਿ Hasina Wajid ਜਿਹੜੀ ਸੀ ਉਹ ਹਿੰਦੁਸਤਾਨ ਦੇ ਸਾਰਾ ਕੁਝ ਉਹਨੇ ਪੂਰਾ Bangladesh ਨੂੰ ਰੈਡੀਕਲਾਈਜ਼ ਕਰਕੇ ਹਿੰਦੁਸਤਾਨ ਦੀ ਪੱਖ 'ਚ ਕਰ ਦਿੱਤਾ ਸੀ ਸਾਰੀ ਦੁਨੀਆ ਤੋਂ ਕੱਟ ਕੇ, ਤੇ ਲੋਕਾਂ ਨੇ ਵਿਰੋਧ ਕੀਤਾ। Hasina Wajid ਤੁਹਾਨੂੰ ਪਤਾ ਜਿਵੇਂ ਭੱਜੀ ਤੇ ਭੱਜ ਕੇ ਆਪਣੇ ਮਾਸਟਰਸ ਦੇ ਕੋਲ ਚਲੀ ਗਈ। ਉਹਦੇ ਮਾਸਟਰ ਹਿੰਦੁਸਤਾਨੀ ਨਰਿੰਦਰ Modi ਦੀ ਸਰਕਾਰ ਜਿਹੜੀ ਸੀ, ਉਹਨਾਂ ਨੇ ਉਹਨੂੰ ਉੱਥੇ ਸ਼ਰਨ ਦੇ ਕੇ ਰੱਖੀ, ਪਨਾਹ ਦੇ ਕੇ ਰੱਖੀ। ਹੁਣ ਜਦੋਂ Bangladesh ਨਾਰਮਲਾਈਜੇਸ਼ਨ ਕਰਨਾ ਚਾਹ ਰਿਹਾ, ਡੈਮੋਕ੍ਰੇਸੀ ਦੀ ਰੈਸਟੋਰੇਸ਼ਨ ਕਰਨਾ ਚਾਹ ਰਿਹਾ, ਇੱਕ ਫਰੈਸ਼ ਇਲੈਕਸ਼ਨ ਜਿਹੜਾ ਉਹ ਕਰਵਾਉਣਾ ਚਾਹ ਰਿਹਾ, ਇਹ ਚੀਜ਼ਾਂ ਜਿਹੜੀਆਂ ਕਿਹਨੂੰ ਸੂਟ ਨਹੀਂ ਕਰਦੀਆਂ ਜਾਂ ਕੌਣ ਨਹੀਂ ਚਾਹੁੰਦਾ? ਜ਼ਾਹਿਰੀ ਜਿਹੀ ਗੱਲ ਹੈ, ਹਿੰਦੁਸਤਾਨ ਇਹ ਗੱਲ ਨਹੀਂ ਚਾਹੁੰਦਾ, ਕਿਉਂਕਿ ਹਿੰਦੁਸਤਾਨ ਨੇ ਜਿਤਨੀ ਵੀ ਇਨਵੈਸਟਮੈਂਟ Bangladesh ਦੇ ਉੱਤੇ ਕੀਤੀ, ਉੱਥੇ ਸਿਸਟਮਸ ਦੇ ਉੱਤੇ ਕੰਟਰੋਲ ਕੀਤਾ, ਆਪਣੇ ਸਫਾਰਤਖਾਨਿਆਂ ਦੇ ਰਾਹੀਂ ਜਿਹੜੀਆਂ ਰਾਅ ਦੀਆਂ ਪੂਰੇ ਨੈਟਵਰਕ ਚਲਾਏ ਉੱਥੇ। Hasina Wajid ਨੂੰ ਜਦੋਂ ਭਜਾਇਆ ਇੱਥੋਂ, ਤਾਂ ਉਸ ਤੋਂ ਬਾਅਦ Bangladesh ਨੇ ਆਪਣੇ ਸਿਕਿਉਰਿਟੀ ਦਾ ਆਡਿਟ ਕੀਤਾ, ਉਹਦੇ ਵਿੱਚੋਂ ਜਿੱਥੇ ਜਿੱਥੇ ਇੰਡੀਅਨਸ ਮੁਦਾਖਲਤ ਸੀ, ਉਹਨਾਂ ਨੇ ਉਹਨੂੰ ਕੱਢਣ ਦੀ ਕੋਸ਼ਿਸ਼ ਕੀਤੀ, ਭਜਾ ਦਿੱਤੇ ਉੱਥੋਂ। ਇਹ ਚੀਜ਼ਾਂ ਜਿਹੜੀਆਂ ਇਹ ਹਿੰਦੁਸਤਾਨ ਨੂੰ ਕਬੂਲ ਨਹੀਂ ਸੀ। ਹਿੰਦੁਸਤਾਨ ਚਾਹੁੰਦਾ ਸੀ ਕਿ ਉਹ ਹੁਣ ਉੱਥੇ ਜਿਹੜੀ ਉਹਦੀ ਜਿਹੜੀ ਉਹਦੀ ਇਨਵੈਸਟਮੈਂਟ ਹੈ, ਇਹਨੂੰ ਕਾਬੂ ਕਰਕੇ ਰੱਖਣ ਦੀ, ਤਾਂ ਕਿ ਉਹਨੂੰ ਪਾਕਿਸਤਾਨ ਦੇ ਖਿਲਾਫ ਵਰਤਿਆ ਜਾਏ, Bangladesh ਨੂੰ ਬਾਕੀ ਲੋਕਾਂ ਮਿਆਂਮਾਰ ਦੇ ਖਿਲਾਫ ਵਰਤਿਆ ਜਾਏ ਸਟੇਟ ਦੇ ਤੌਰ ਦੇ ਉੱਤੇ। ਉਹਦੇ 'ਚ ਉਹਨੂੰ ਬੁਰੀ ਤਰ੍ਹਾਂ ਕਹਿ ਲਓ ਕਿ ਨਾਕਾਮੀ ਹੋਈ, ਡਿਫੀਟ ਹੋਈ, ਤੇ ਹਿੰਦੁਸਤਾਨ ਜਿਹੜਾ ਉਸੇ ਡਿਫੀਟ ਤੇ ਨਾਕਾਮੀ ਦਾ ਬਦਲਾ ਲੈਣ ਵਾਸਤੇ ਹੁਣ ਚਾਹੁੰਦਾ ਹੈ ਕਿ Bangladesh ਦੇ ਵਿੱਚ ਜਿਹੜੇ ਹਾਲਾਤ ਨੇ ਉਹ ਨਾਰਮਲ ਹੋਣ ਹੀ ਨਾ।
ਆਊਟ ਆਫ ਜਾਂ ਮਾਈਨਸ ਹਸੀਨਾ ਉਹਦਾ ਉਹਦੀ ਪਾਰਟੀ, ਉਹਨਾਂ ਨੂੰ ਕੋਈ ਵੀ ਸਰਕਾਰ ਜਿਹੜੀ Bangladesh ਵਿੱਚ ਉਹ ਕਾਬਲੇ ਕਬੂਲ ਨਹੀਂ ਹਿੰਦੁਸਤਾਨ ਨੂੰ। ਇਹ ਬੇਸਿਕ ਜਿਹੜਾ ਪਲਾਟ ਔਰ ਇਸ਼ੂ ਇਹ ਵੇ। ਬਾਕੀ ਜੋ ਕੁਝ ਹੋ ਰਿਹਾ ਉਹ ਸਿਰਫ ਉਹਦੀ ਉਹਨੂੰ ਰੋਕ ਉਹਨੂੰ ਯਾਨੀ ਕਿ ਜੋ ਕੁਝ ਆਪਣੇ ਪੈਗਾਮ, ਆਪਣੇ ਜਿਹੜੇ ਜਿਹੜੇ ਨਫੀਰੀਅਸ ਡਿਜ਼ਾਈਨ ਨੇ, ਉਹਨਾਂ ਨੂੰ ਪੂਰਾ ਕਰਨ ਵਾਸਤੇ ਹਿੰਦੁਸਤਾਨ ਜਿਹੜਾ ਉਹ ਕਰ ਰਿਹਾ। ਪਿਛਲੇ ਡੇਢ ਦੋ ਸਾਲ ਦੇ ਉੱਤੋਂ ਚਾਹੇ ਮੁਖ਼ਤਲਿਫ ਮੌਕਿਆਂ ਦੇ ਉੱਤੇ ਯੂਨਸ ਨੂੰ ਡਿਫੇਮ ਕਰਨਾ ਹੋਵੇ, ਉਹਨਾਂ ਜਿਹੜੇ ਚੀਫ ਐਗਜ਼ੈਕਟਿਵ ਨੇ ਆਪਣੇ ਮੀਡੀਆ ਨੂੰ ਵਰਤਣਾ ਹੋਵੇ ਦਿਨ ਰਾਤ, ਜਾਂ ਇੱਥੇ ਤੱਕ ਕਿ ਜਨਾਬ ਇਹ ਅਸਤੀਫਾ ਦੇ ਗਿਆ, ਹੁਣ ਨੱਠਿਆ, ਹੁਣ ਨੱਠਿਆ, ਇਹਦੀ ਸਿਹਤ ਨਹੀਂ ਠੀਕ ਹੈ, ਕਾਬਲੇ ਕਬੂਲ ਨਹੀਂ, ਇਹ ਸਾਰਾ ਕੁਝ ਪਲਾਨ ਜਿਹੜਾ ਸੀ ਉਹ ਕਰਦਾ ਰਿਹਾ। ਲੇਕਿਨ ਇਹ ਪ੍ਰੈਪੇਗੰਡਾ ਆਪਣੇ ਮੀਡੀਆ ਦੇ ਰਾਹੀਂ ਸੀ, ਆਪਣੇ ਲੋਕਾਂ ਨੂੰ ਜਾਂ Hasina Wajid ਨੂੰ ਆਪਣੀ ਜਿਹੜੀ ਮੁਲਕ 'ਚ ਬੈਠੀ ਹੈ ਉਹਨੂੰ ਥੋੜਾ ਜਿਹਾ ਕਾਮ ਕਰਨ ਵਾਸਤੇ, ਕੋਜ਼ੀ ਰੱਖਣ ਵਾਸਤੇ ਜੀ ਕਿ ਉਹਦਾ ਰਿਟਰਨ ਹੋ ਸਕਦਾ ਹੈ। ਪਰ Bangladesh ਦੇ ਲੋਕਾਂ ਨੇ ਸਾਬਤ ਕੀਤਾ ਕਿ ਉਹ ਆਪਣੇ ਦੇਸ਼ ਦੇ ਨਾਲ ਨੇ, ਆਪਣੇ ਮੁਲਕ ਦੇ ਨਾਲ ਨੇ, ਆਪਣੀ ਜਿਹੜੀ ਜਿਹੜੀ ਮਾਈਨਸ Hasina Wajid ਹੈ ਉਸ Bangladesh ਦੇ ਨਾਲ। ਉਹਨਾਂ ਨੇ ਕਾਲ ਆਊਟ ਕੀਤਾ ਹਿੰਦੁਸਤਾਨ ਦੇ ਪ੍ਰੈਪੇਗੰਡੇ ਨੂੰ ਵੀ ਤੇ ਹਿੰਦੁਸਤਾਨ ਦੇ ਜਿਹੜੇ ਸਫਾਰਤਖਾਨੇ ਰਾਹੀਂ ਜਿਹੜੀਆਂ ਯੋਜਨਾਵਾਂ ਬਣਦੀਆਂ ਸੀ, ਸਭ ਨੂੰ ਉਹਨਾਂ ਨੇ ਢਹਿ ਢੇਰੀ ਕਰ ਦਿੱਤਾ। ਫਿਰ ਉਸ ਤੋਂ ਬਾਅਦ ਜਿਹੜਾ ਰਾਅ ਦੀ ਉਹੀ ਪਲੇ ਬੁੱਕ ਸਾਹਮਣੇ ਆਈ, ਜਿਹੜਾ ਕਿ ਉਹ ਸਾਲਾਂ ਦੇ ਉੱਤੋਂ ਆਪਣੇ ਵਿਰੋਧੀਆਂ ਦੇ ਖਿਲਾਫ ਵਰਤ ਰਿਹਾ, ਚਾਹੇ ਉਹ ਪਾਕਿਸਤਾਨ ਹੋਵੇ, ਚਾਹੇ ਉਹ ਚਾਈਨਾ 'ਚ ਕੋਸ਼ਿਸ਼ ਕਰਦੇ ਥੋੜੀ ਬਹੁਤੀ, ਉੱਥੋਂ ਤਾਂ ਖੈਰ ਲਿੱਤਰ ਹੀ ਬਹੁਤ ਵੱਡੇ ਪੈਂਦੇ ਨੇ, ਚਾਹੇ ਫਿਰ ਕਸ਼ਮੀਰ ਦੇ ਵਿੱਚ ਜਿਹੜਾ ਉਹ ਹੋਏ, ਚਾਹੇ ਫਿਰ Punjab ਦੇ ਵਿਰੁੱਧ ਜਿਹੜਾ ਆਪਣੀ ਪਲੇ ਬੁੱਕ ਚੱਲਦੀ ਪਈ ਉਹ ਕਤਲੋ ਗਾਰਤ ਦੀ, ਟਾਰਗੇਟ ਕਿਲਿੰਗ ਦੀ। ਜਿਸ ਤਰ੍ਹਾਂ Trasnational Repression ਹਿੰਦੁਸਤਾਨ ਜਿਹੜਾ ਦੁਨੀਆ ਦੇ ਉੱਤੇ ਇਸ ਵੇਲੇ ਸਿਰਫ ਇੱਕ ਦੇਸ਼ ਐਸਾ ਹੈ, ਦੁਨੀਆ ਦੀ ਤਾਰੀਖ ਦੇ ਉੱਤੇ ਇਸ ਵੇਲੇ ਸਿਰਫ ਇੱਕ ਦੇਸ਼ ਐਸਾ ਹੈ ਜਿਹੜਾ Trasnational Repression ਤੇ ਕਰਵਾਉਂਦਾ ਹੈ ਔਰ Trasnational Repression ਉਹਨਾਂ ਦੀ ਸਟੇਟ ਕਰਾਫਟ ਦਾ ਹਿੱਸਾ ਹੈਗਾ। ਉਹ ਦੇਸ਼ ਭਾਰਤ ਹੈਗਾ, ਹਿੰਦੂਤਵਾ ਦਾ ਦੇਸ਼ ਹੈਗਾ, ਆਰਐਸਐਸ ਡਰਿਵਨ ਦੇਸ਼ ਹੈਗਾ, ਉਹ ਹਿੰਦੁਸਤਾਨ ਜਾਂ India ਹੈਗਾ। India ਦੇ ਸਟੇਟਹੁੱਡ ਦੇ ਵਿੱਚ ਜਿਹੜੀ ਸਟੇਟ ਕਰਾਫਟ ਹੈ ਉਹਦੇ ਵਿੱਚ Trasnational Repression ਉਹਦਾ ਇੱਕ ਕੰਪੋਨੈਂਟ ਹੈ, ਜਿਹੜਾ ਕਿ ਰਾਅ ਰਾਹੀਂ ਜਿਹੜਾ ਉਹ ਉਹਨੂੰ ਪੂਰਾ ਕਰਦਾ, ਮੁਖ਼ਤਲਿਫ ਲੋਕਾਂ 'ਚ ਮੁਖ਼ਤਲਿਫ ਜਗ੍ਹਾ 'ਚ ਜਾ ਕੇ ਲੋਕਾਂ ਨੂੰ ਟਾਰਗੇਟ ਕਰਨਾ, ਚਾਹੇ ਉਹ Canada ਹੋਏ, ਚਾਹੇ ਉਹ ਯੂ ਐਸ ਏ ਹੋਏ, ਚਾਹੇ ਯੂਕੇ ਹੋਏ, ਆਸਟ੍ਰੇਲੀਆ ਹੋਏ, ਨਿਊਜ਼ੀਲੈਂਡ ਹੋਏ, ਹਰ ਜਗ੍ਹਾ ਦੇ ਉੱਤੇ, ਚਾਹੇ ਉਹ ਨੇਪਾਲ ਹੋਏ, ਚਾਹੇ ਪਾਕਿਸਤਾਨ ਹੋਏ। ਔਰ ਹੁਣ ਉਹ ਫੌਰੀ ਤੌਰ ਦੇ ਉੱਤੇ ਉਹੀ ਪਲੇ ਬੁੱਕ ਰਾਅ ਨੇ ਖੋਲੀ ਤੇ ਉਹਨੂੰ Bangladesh ਵਿੱਚ ਵਰਤਣ ਦਾ ਜਿਹੜਾ ਸੀ ਉਹ ਸ਼ੁਰੂਆਤ ਕਰ ਦਿੱਤੀ ਗਈ।
ਪਿਛਲੇ ਫਰਾਈਡੇ ਨੂੰ ਲੋਕੀ ਰਾਅ ਦੇ ਜਿਹੜੇ ਪੇਡ ਏਜੰਟ ਜਾਂ ਪ੍ਰੋਕਸੀ ਜਾਂ ਫੁੱਟ ਸੋਲਜਰ, ਜਿਸ ਤਰ੍ਹਾਂ Canada ਦੇ ਵਿੱਚ ਭਾਈ ਸ਼ਹੀਦ Hardeep Singh Nijjar ਨੂੰ ਸ਼ਹੀਦ ਕਰਵਾਇਆ, ਉਸੇ ਹੀ ਪੈਟਰਨ ਦੇ ਉੱਤੇ ਇੱਕ ਉਹ ਬੜਾ ਪਾਪੂਲਰ ਜਿਹੜਾ ਸਟੂਡੈਂਟ ਲੀਡਰ ਸੀ Osman Hadi, ਜਿਹਨੇ ਕਿ ਇਲੈਕਸ਼ਨ ਲੜਨ ਦਾ ਵੀ ਐਲਾਨ ਕੀਤਾ ਸੀ ਇੰਡੀਪੈਂਡੈਂਟ ਤੌਰ ਦੇ ਉੱਤੇ, ਉਹਨੂੰ ਟਾਰਗੇਟ ਕੀਤਾ ਗਿਆ। ਥੋੜਾ ਜਿਹਾ ਜ਼ਰਾ ਸਮਝਣ ਦੀ ਗੱਲ ਹੈ, ਟਾਰਗੇਟ ਵਿੱਚੋਂ ਕਿਹੜਾ ਬੰਦਾ ਚੁਣਿਆ? ਜਿਹੜਾ ਕਿਸੇ ਸਿਆਸੀ ਜਮਾਤ ਦਾ ਪੱਖ ਨਹੀਂ ਸੀ। ਉਸ ਬੰਦੇ ਨੂੰ ਚੁਣਿਆ ਜਿਹੜਾ ਕਹਿੰਦਾ ਸੀ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਨਾ। ਤਾਂ ਕਿ ਕਿਉਂ ਇਸ ਬੰਦੇ ਨੂੰ ਟਾਰਗੇਟ ਕਰਨ ਵਾ ਕੀਤਾ? ਤਾਂ ਕਿ ਜਿਹੜਾ ਇਲਜ਼ਾਮ ਹੈ ਉਹ ਦੂਸਰੀਆਂ ਸਿਆਸੀ ਪਾਰਟੀਆਂ ਜਾਂ ਦੂਸਰੇ ਜਿਹੜੇ ਧੜੇ ਸਟੂਡੈਂਟ ਲੀਡਰ ਹੈ ਉਹਨਾਂ ਤੇ ਲੱਗ ਸਕੇ। ਇਹ ਬੜਾ ਕੇਅਰਫੁਲੀ ਪਲਾਨ ਜਿਹੜਾ ਸੀ ਰਾਅ ਦੇ ਦਿੱਲੀ ਦੇ ਹੈੱਡਕੁਆਟਰ ਵਿੱਚ ਡਿਜ਼ਾਈਨ ਕੀਤਾ ਗਿਆ, ਫਿਰ ਉਹਨੂੰ ਇੰਪਲੀਮੈਂਟ ਕੀਤਾ ਗਿਆ ਔਰ ਮੋਟਰਸਾਈਕਲ ਸਵਾਰਾਂ ਨੇ ਇਸ ਲੀਡਰ ਨੂੰ, ਸਟੂਡੈਂਟ ਲੀਡਰ ਨੂੰ ਗੋਲੀਆਂ ਮਾਰੀਆਂ, ਜ਼ਖਮੀ ਹੋ ਗਿਆ। ਉਸ ਤੋਂ ਬਾਅਦ ਫੌਰੀ ਤੌਰ ਦੇ ਉੱਤੇ ਉਹਨੂੰ ਜਿਹੜਾ ਸੀ ਟ੍ਰੀਟਮੈਂਟ ਵਾਸਤੇ ਸਿੰਗਾਪੁਰ ਮੁੰਤਕਿਲ ਕੀਤਾ ਗਿਆ ਤਾਂ ਕਿ ਉਹਦੀ ਜਾਨ ਬਚ ਜਾਏ, ਲੇਕਿਨ ਉਹ ਪੰਜ ਛੇ ਦਿਨ ਜਿਹੜਾ ਸੀ ਆਪਣਾ ਮੌਤ ਤੇ ਹਯਾਤ ਦੀ ਕਸ਼ਮਕਸ਼ ਵਿੱਚ ਜ਼ਿੰਦਗੀ ਦੇ ਵਿੱਚ ਲੜਿਆ। ਥਰਸਡੇ ਵਾਲੇ ਦਿਨ, ਯਾਨੀ ਕੱਲ ਕੱਲ ਉਹਦੀ ਜਿਹੜੀ ਉੱਥੋਂ ਸ਼ਹਾਦਤ ਦੀ ਖਬਰ ਆ ਗਈ। ਜਦੋਂ ਉਹ ਹਾਦੀ ਸ਼ਹੀਦ ਹੋਇਆ ਤੇ ਲੋਕਾਂ ਨੂੰ ਪੱਕਾ ਯਕੀਨ ਲੋਹੇ ਤੋੜ ਸੀ ਕਿ ਇਹ ਕੰਮ ਜਿਹੜਾ ਇਹ ਹਿੰਦੁਸਤਾਨ ਨੇ ਕਰਵਾਇਆ। ਫਿਰ ਜਿਹੜਾ ਤਮਾਮ Bangladesh ਦੇ ਲੋਕ ਜਿਹੜੇ ਸੀ ਉਹਨਾਂ ਨੇ, ਇਹ ਤੁਸੀਂ ਦੇਖਦੇ ਪਏ ਹੋ ਵਿਜ਼ੂਅਲਸ, ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਉਹਨਾਂ ਨੇ ਫਿਰ ਹਿੰਦੁਸਤਾਨ ਦੇ ਜਿਹੜੇ ਅੱਤਵਾਦ ਖਾਨੇ ਨੇ, ਜਿਹੜੇ ਕੌਂਸਲ ਖਾਨੇ ਨੇ, ਉਹਨਾਂ ਦੀ ਤਰਫ ਮਾਰਚ ਸ਼ੁਰੂ ਕਰ ਦਿੱਤਾ। ਉਹਨਾਂ ਨੇ ਉਹਨਾਂ ਦਾ ਘਿਰਾਓ ਕਰਨਾ ਸ਼ੁਰੂ ਕਰ ਦਿੱਤਾ। Dhaka ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ, ਬਹੁਤ ਵੱਡਾ ਘਿਰਾਓ ਹੋਇਆ ਹਿੰਦੁਸਤਾਨ ਦੇ ਕੌਂਸਲ ਖਾਨੇ ਦਾ, ਚਿਟਾਗੋਂਗ ਚ ਹੋਇਆ। ਇਹ ਤੁਸੀਂ ਤਸਵੀਰਾਂ ਦੇਖਦੇ ਹੋ ਰਾਜਸ਼ਾਹੀ ਦੇ, ਕਿਸ ਤਰ੍ਹਾਂ ਉਹਨਾਂ ਨੇ ਜਿਹੜਾ ਸਿਕਿਉਰਿਟੀ ਲਾਈ ਹੋਈ ਹੈ ਬਚਣ ਵਾਸਤੇ, ਬਚਾਉਣ ਵਾਸਤੇ। ਪੈਟਰਨ ਤੁਸੀਂ ਦੇਖੋ, ਜੋ ਕੁਝ Bangladesh 'ਚ ਹੋ ਰਿਹਾ, Bangladesh 'ਚ ਕਰ ਰਿਹਾ, ਉਹੀ ਕੁਝ Canada ਦਾ Vancouver ਦਾ ਕੌਂਸਲਖਾਨਾ ਕਰ ਰਿਹਾ। ਪਲੇ ਬੁੱਕ ਸੇਮ ਹੈ, ਰੂਲ ਬੁੱਕ ਸੇਮ ਹੈ ਰਾਅ ਦੀ। ਉੱਥੇ ਵਰਤੀ ਤੇ Canada 'ਚ ਜ਼ਲੀਲ ਖੱਜਲ ਹੋ ਰਿਹਾ। ਲੱਖਾਂ ਰੁਪਈਏ, ਕਰੋੜਾਂ ਰੁਪਈਏ ਜਿਹੜੇ, ਲੱਖਾਂ ਡਾਲਰ ਜਿਹੜਾ ਉਹ ਉੱਥੇ ਹੁਣ ਲੀਗਲ ਕਾਸਟ ਪੇ ਕਰ ਰਿਹਾ ਹਿੰਦੁਸਤਾਨ ਇਹਨਾਂ ਚੋਂ ਫੁੱਟ ਸੋਲਜਰ ਦੀ।
ਰਾਤੀ ਅਸੀਂ ਲਾਈਵ ਵਿੱਚ ਜਿਹੜਾ ਸੀ ਆਪਣਾ ਉਹ ਤੁਹਾਨੂੰ ਲੈ ਕੇ ਗਏ ਉੱਥੇ ਇਸ ਕੌਂਸਲ Vancouver ਦੇ ਸਾਹਮਣੇ। ਉੱਥੇ ਭਾਈ ਗੁਰਮੀਤ ਤੂਰ ਹੁਰੀ ਸਾਡੇ ਨਾਲ ਜੁੜੇ ਹੋਏ ਸੀ। ਉਹਨਾਂ ਨੇ ਬੜਾ ਇੱਕ ਵੱਡਾ ਸਵਾਲ ਚੁੱਕਿਆ ਕਿ ਇਹ ਜਿਹੜੇ ਬੰਦੇ ਕੇਸ ਲੜਦੇ ਪਏ ਨੇ ਜਿਹੜੇ ਹੁਣ, ਕਿਉਂਕਿ ਭਾਈ Hardeep Singh Nijjar ਦਾ ਤੁਹਾਨੂੰ ਪਤਾ ਕੇਸ ਚੱਲਦਾ ਪਿਆ ਉੱਥੇ, ਤੇ ਕੇਸ ਵਿੱਚ ਜਿਹੜਾ ਉਹ ਬਹੁਤ ਭਾਰੀ ਯਾਨੀ ਕਿ ਕਹਿ ਲਓ ਕਿ ਇਹਨਾਂ ਜਿਹੜੇ ਇੱਕ ਤਰਫ ਜਿਹੜਾ ਭਾਈ Hardeep Singh Nijjar ਦਾ ਕੇਸ ਆ, ਉਹ ਤਾਂ ਪ੍ਰੋਸੀਕਿਊਸ਼ਨ, ਕਰਾਊਨ ਪ੍ਰੋਸੀਕਿਊਸ਼ਨ ਲੜ ਰਹੀ, ਯਾਨੀ ਕਿ ਸਟੇਟ ਆਫ Canada ਜਿਹੜੀ ਉਹ ਲੜ ਰਹੀ, ਕਿਉਂਕਿ ਉਹਨਾਂ ਦਾ ਸ਼ਹਿਰੀ ਸ਼ਹੀਦ ਹੋਇਆ ਤੇ ਸਾਰੀ ਲੀਗਲ ਕਾਸਟ ਜਿਹੜੀ ਉਹ Canada ਦੀ ਸਰਕਾਰ ਦੇ ਕਰਾਊਨ ਪ੍ਰੋਸੀਕਿਊਸ਼ਨ ਜਿਹੜੀ ਉਹ ਪੇ ਕਰ ਰਹੀ। ਦੂਜੇ ਪਾਸੇ ਹੈਗੇ ਨੇ ਫੁੱਟ ਸੋਲਜਰਸ, ਇੱਕ ਕਰਨ ਬਰਾੜ ਹੈ, ਅਮਨਦੀਪ, ਕਰਨਪ੍ਰੀਤ, ਸਾਰੇ ਜਿਹੜੇ ਤੁਹਾਨੂੰ ਚਾਰ ਤੁਹਾਨੂੰ ਅਸੀਂ ਦੱਸੇ ਨੇ, ਇਹ ਸਾਹਮਣੇ ਨੇ। ਹੁਣ ਇਹਨਾਂ ਦੀ ਹਾਲਤ ਇਹ ਵੇ ਕਿ ਕੇਸ ਇਹ ਵੀ ਲੜ ਰਹੇ ਨੇ ਤੇ ਉੱਥੇ ਜਿਹੜੀ Canada ਦੇ ਵਿੱਚ ਜਸਟਿਸ ਸਿਸਟਮ ਹੈ, ਵਕਲਾ ਦੀ ਕਾਸਟ ਹੈ ਬਹੁਤ ਮਹਿੰਗੀ। ਉਹਨੇ ਸਵਾਲ ਚੁੱਕਿਆ ਕਿ ਇਹ Hardeep Singh Nijjar ਦੀ ਜਿਹੜੀ ਪ੍ਰੋਸੀਕਿਊਸ਼ਨ, ਉਹਦਾ ਤੇ ਪੈਸਾ ਜਿਹੜਾ ਪੇ ਕਰ ਰਿਹਾ ਸਰਕਾਰ, ਇਹਨਾਂ ਦੇ ਜਿਹੜੇ ਚਾਰ ਵਕੀਲ ਕੀਤੇ ਨੇ ਚੌਹਾਂ ਨੇ, ਇਹਨਾਂ ਦੀ ਕਾਸਟ ਕੌਣ ਪੇ ਕਰ ਰਿਹਾ? ਤੇ ਅਸੀਂ ਤੁਹਾਨੂੰ ਕੱਲ ਕਿਹਾ ਸੀ ਕਿ ਅਸੀਂ ਥੋੜਾ ਜਿਹਾ ਜ਼ਰਾ ਕੋਈ ਥੋੜੀ ਜਿਹੀ ਜ਼ਰਾ ਕੋਈ ਜਾਣਕਾਰੀ ਤੁਹਾਨੂੰ ਦੇਵਾਂਗੇ। ਇਹ ਜਿਹੜਾ ਪਰ ਆਵਰ ਕੋਈ ਹਜ਼ਾਰ ਦੋ ਹਜ਼ਾਰ ਡਾਲਰ ਜਿਹੜਾ ਕੈਨੇਡੀਅਨ, ਪਿਛਲੇ ਤਿੰਨ ਦਿਨ ਤਿੰਨ ਦਿਨ ਜਿਹੜੀ ਸੁਣਵਾਈ ਚੱਲੀ ਏ ਤੇ ਛੇ ਛੇ ਘੰਟੇ ਚੱਲੀ ਏ, ਉਹਨਾਂ ਦੀ ਜਿਹੜੀ ਆਪਣਾ ਏਡੇ ਜਿਹੜੇ ਲੱਖਾਂ ਡਾਲਰ ਜਿਹੜੇ ਨੇ ਇਹ ਪਿਛਲੇ ਤਿੰਨਾਂ ਦਿਨਾਂ ਵਿੱਚ ਦਿੱਤੇ ਨੇ, ਕਿਆ ਇਹ ਇਹਨਾਂ ਫੁੱਟ ਸੋਲਜਰਸ ਨੇ ਪੇ ਕੀਤੇ ਨੇ? ਇਹਨਾਂ ਕੋਲ ਤੇ ਆਪਣੇ ਖਾਣ ਨੂੰ ਪੈਸੇ ਨਹੀਂ। ਇਹ ਤੇ ਆਪਣੇ ਸਟੂਡੈਂਟ ਵੀਜ਼ਿਆਂ ਤੇ ਆਏ ਸੀ, ਸਕਾਲਰਸ਼ਿਪਾਂ ਲਈ ਉੱਥੇ ਯੂਨੀਵਰਸਿਟੀਆਂ ਤੋਂ ਲਵਾ ਕੇ ਹੈ, ਜੋ ਕੁਝ ਇਹਨਾਂ ਕੋਲ ਹੈਗਾ ਸੀ, ਇਹਨਾਂ ਦੇ ਮਾਪਿਓ ਨੇ ਪਿੱਛੇ ਸਾਰੀਆਂ ਜ਼ਮੀਨਾਂ ਵੇਚ ਕੇ ਤੇ ਇਹਨਾਂ ਨੂੰ ਕੁਝ ਵਿਆਜ ਤੇ ਫੜ ਕੇ ਪੈਸੇ ਤੇ ਇਹਨਾਂ ਨੂੰ ਭੇਜਿਆ ਕਿ ਜਾਓ ਪੜ੍ਹ ਲਓ, ਸਾਡੇ ਵਾਸਤੇ ਵੀ ਕੋਈ ਚਾਰ ਟਕੇ ਕਮਾ ਕੇ ਭੇਜਿਓ। ਇਹ ਪਾਗਲ ਦੇ ਪੁੱਤਰ ਕੰਜਰ ਉੱਥੇ ਜਾ ਕੇ ਤੇ ਇਸ ਕੰਮ ਪੈ ਗਏ ਹੈ। ਇਹਨਾਂ ਨੇ ਕਿਹਾ ਇੱਕੋ ਵਾਰੀ ਜ਼ਿਆਦਾ ਪੈਸਾ ਕਮਾਉਣੇ, ਇਹਨਾਂ ਨੂੰ ਲਾਲਚ ਦਿੱਤਾ, ਸੰਜੇ ਵਰਮਾ ਦੇ ਹੱਥ ਚੜ ਗਿਆ ਉੱਥੇ ਤੇ ਇਹਨਾਂ ਨੇ ਆਪਣਾ ਉੱਥੇ ਇਹਨਾਂ ਦੇ ਬਾਰੇ ਜਿਹੜੀ ਮੈਂ ਜਾਣਕਾਰੀ ਲਈ ਗਰਾਊਂਡ ਚੋਂ, ਇਹ ਉੱਥੇ ਜਿਸ ਗੁਰਦੁਆਰੇ ਦੇ ਵਿੱਚ ਜਿਸ ਗੁਰਦੁਆਰੇ ਦੇ ਬਾਹਰ ਭਾਈ ਸ਼ਹੀਦ Hardeep Singh Nijjar ਨੂੰ ਇਹਨਾਂ ਨੇ ਸ਼ਹੀਦ ਕੀਤਾ, ਇਹ ਮਾਪਿਓ ਨੂੰ ਜ਼ਲੀਲ ਕਰਾਉਣ ਵਾਲੇ, ਆਪ ਖੁਦ ਵੀ ਜ਼ਲੀਲ ਹੋਣ ਵਾਲੇ, ਇਹ ਉਸੇ ਗੁਰਦੁਆਰੇ ਵਿੱਚ ਭਾਈ Hardeep Singh Nijjar ਦਾ ਲਾਇਆ ਲੰਗਰ ਖਾਂਦੇ ਰਹੇ। ਇਹਨਾਂ ਕੋਲ ਉੱਥੇ ਪੈਸੇ ਵੀ ਇੰਨੇ ਨਹੀਂ ਸੀ ਕਿ ਰੋਟੀ ਪਾਣੀ ਬਾਹਰੋਂ ਖਰੀਦ ਕੇ ਲੈ ਲੈਣ, ਇਹ ਗੁਰਦੁਆਰਿਆਂ ਦੇ ਲੰਗਰ ਖਾਂਦੇ ਸੀ। ਤੇ ਹੁਣ ਪੈਸੇ ਕਿੱਥੋਂ ਆ ਰਿਹਾ, ਇਹ ਸਭ ਤੋਂ ਵੱਡਾ ਸਵਾਲ ਸੀ।
ਅਸੀਂ ਕੁਝ ਜਾਣਕਾਰੀਆਂ ਲਈਆਂ ਰੱਖੀਆਂ ਹਿੰਦੁਸਤਾਨ ਦੇ ਵਿੱਚੋਂ, ਜਿਹਦੇ ਵਿੱਚੋਂ ਸਾਨੂੰ ਇਹ ਪਤਾ ਲੱਗਾ ਕਿ ਹਿੰਦੁਸਤਾਨ ਨੇ ਜਿਹੜੀ ਰਾਅ ਏਜੰਸੀ ਹੈ, ਅਜੀਤ ਡੋਵਾਲ ਨੇ ਇੱਕ ਸਪੈਸ਼ਲ ਜਿਹੜਾ ਫੰਡ ਕਾਇਮ ਕੀਤਾ ਹੋਇਆ, ਜਿਹੜਾ ਕਿ ਰਾਅ ਦੇ ਹੈੱਡਕੁਆਟਰ ਦੇ ਵਿੱਚ ਉਹਦਾ ਅਕਾਊਂਟ ਹੈ ਤੇ ਲੀਗਲ ਕਾਜ਼ ਦੇ ਨਾਂ ਦੇ ਉੱਤੇ ਜਿਹੜਾ ਆਪਣੇ ਫੁੱਟ ਸੋਲਜਰਸ ਨੇ ਜਿੱਥੇ ਵੀ ਫਸਦੇ ਨੇ ਉਹਨਾਂ ਦੀ ਲੀਗਲ ਬੈਟਲ ਲੜਨ ਵਾਸਤੇ ਜਿਹੜਾ ਆਪਣਾ ਉਹ ਇਸ ਸਾਲ ਚੁੱਕੇ ਜ਼ਾਹਿਰ ਹੈ ਦੋ ਕੇਸ ਵੱਡੇ ਚੱਲਦੇ ਪਏ ਨੇ। ਇੱਕ ਨਿਊਯਾਰਕ ਵਿੱਚ ਨਿਖਿਲ ਗੁਪਤਾ ਦਾ ਕੇਸ ਲੜ ਲੜਦੀ ਪਈ ਹਿੰਦੁਸਤਾਨੀ ਸਰਕਾਰ, ਇੱਕ Hardeep Singh Nijjar ਦਾ ਕੇਸ ਲੜਦੀ ਪਈ ਹਿੰਦੁਸਤਾਨੀ ਸਰਕਾਰ। ਇਹ ਨਾ ਸਮਝਣਾ ਕਿ ਇਹ ਜਿਹੜੇ ਨਿਖਿਲ ਗੁਪਤਾ ਕੋਈ ਆਪਣੀ ਕਾਸਟ ਪੇ ਕਰ ਰਿਹਾ। ਜਿਹੜਾ ਵੱਡੇ ਤੋਂ ਵੱਡਾ ਵਕੀਲ, ਜਿਹੜਾ ਸਰਕਾਰੀ ਵਕੀਲ ਦਿੱਤਾ ਯੂਕੇ ਯੂਐਸਏ ਦੀ ਗਵਰਨਮੈਂਟ ਨੇ, ਉਹਨੇ ਨਹੀਂ ਲਿਆ, ਆਖਰ ਤੇ ਮਨਾ ਕਰ ਦਿੱਤਾ। ਤੇ ਫਿਰ ਟੌਪ ਕ੍ਰਿਮੀਨਲ ਦਾ ਜਿਹੜਾ ਲਾਇਰ ਹੈ ਉਹਨੂੰ ਪਿਛਲੇ ਮਹੀਨੇ ਹਾਇਰ ਕੀਤਾ, ਇੰਗੇਜ ਕੀਤਾ ਨਿਖਿਲ ਗੁਪਤਾ ਨੇ। ਨਿਖਿਲ ਗੁਪਤਾ ਕੋਲ ਪੈਸੇ ਕਿੱਥੇ? ਕਿ ਪੰਦਰਾਂ ਹਜ਼ਾਰ ਡਾਲਰ ਤੋਂ ਉਹਦੀ ਜੇਬ 'ਚ ਜਾਂਦੇ ਆ ਵਿਕਾਸ ਯਾਦਵ ਨੇ ਪਾਇਆ ਕਿ ਤੂੰ ਜਾ ਚੱਲਣਾ, ਤੈਨੂੰ ਪੰਦਰਾਂ ਹਜ਼ਾਰ ਡਾਲਰ ਦੇ ਖਰਚਾ ਦੇਣੇ ਤੈਨੂੰ। ਉਹਦੇ ਕੋਲ ਪੈਸਾ ਕਿੱਥੋਂ? ਸਾਡੇ ਜਿਹੜੇ ਸੂਤਰ ਕਹਿ ਰਹੇ ਨੇ, ਜਿਹੜੇ ਸੋਰਸਸ ਮੇਰੇ ਕਹਿ ਰਹੇ ਨੇ, ਉਹ ਤਿੰਨ ਮਿਲੀਅਨ ਡਾਲਰ, ਤਿੰਨ ਮਿਲੀਅਨ ਡਾਲਰ ਬਜਟ ਜਿਹੜਾ ਉਹ ਸਿਰਫ ਇੱਕ ਸਾਲ ਵਾਸਤੇ ਹਿੰਦੁਸਤਾਨ ਦੀ ਸਰਕਾਰ ਨੇ ਐਲੋਕੇਟ ਕੀਤਾ। ਤਿੰਨ ਮਿਲੀਅਨ ਡਾਲਰ ਜਿਹੜੇ ਨੇ ਉਹ ਰਾਅ ਦੇ ਅਕਾਊਂਟ 'ਚ ਭੇਜੇ ਗਏ ਤਾਂ ਕਿ ਉੱਥੋਂ ਜਿਹੜਾ ਆਪਣਾ ਰਾਅ ਲੀਗਲ ਕਾਜ਼ ਦੀ ਮਦਦ ਵਿੱਚ ਜਿਹਨੇ ਜਿਵੇਂ ਜਿਵੇਂ ਜਿਹੜੇ ਜਿਹੜੇ ਵਕੀਲ ਨੂੰ ਲੋੜ ਪਏਗੀ ਉਹਨੂੰ ਪੇਮੈਂਟ ਕਰੇਗਾ। ਹੁਣ ਪੇਮੈਂਟ ਦਾ ਤਰੀਕਾਕਾਰ ਵੀ ਸੁਣ ਲਓ। ਪੇਮੈਂਟ ਦਾ ਤਰੀਕਾਕਾਰ ਕੋਈ ਡਾਇਰੈਕਟ ਬੈਂਕਿੰਗ ਚੈਨਲ ਨਹੀਂ ਹੈ। ਇਹ ਡਿਜੀਟਲ ਜਿਹੜੀ ਪੇਮੈਂਟਸ ਹੋ ਰਹੀਆਂ ਨੇ, ਉਹ ਜਿਹੜੇ ਡਿਜੀਟਲ ਪੇਮੈਂਟਸ ਨੇ ਤੁਹਾਨੂੰ ਪਤਾ ਹੀ ਕਿਹੜੇ ਕਿਹੜੇ ਰੂਪ ਨੇ। ਇੱਕ ਤੇ ਕ੍ਰਿਪਟੋ ਦੇ ਆਧਾਰ, ਕ੍ਰਿਪਟੋ ਦੀ ਸ਼ੇਪ ਵਿੱਚ ਵੀ ਪੇ ਹੁੰਦੇ ਨੇ। ਦੂਸਰਾ ਬਾਕੀ ਜਿਹੜੇ ਕੋਈ ਐਮਾਜ਼ੋਨ ਦੇ ਥਰੂ, ਬਾਕੀ ਜਿਹੜੀਆਂ ਜਿਹੜੀਆਂ ਇੰਟਰਨੈਸ਼ਨਲ ਪੇਮੈਂਟਸ ਦੀ ਜਿਹੜੀਆਂ ਏਜੰਸੀਆਂ ਨੇ ਉਹਨਾਂ ਦੇ ਥਰੂ, ਜਾਂ ਜਿਹੜੇ ਆਪਣਾ ਇਹ ਡਿਜੀਟਲ ਜਿਹੜੇ ਆਪਣਾ ਦੂਸਰੇ ਕੈਰੀਅਰ ਨੇ ਉਹਨਾਂ ਦੇ ਰਾਹੀਂ ਜਿਹੜਾ ਇਹ ਪੇਮੈਂਟਸ ਜਿਹੜੀਆਂ ਨੇ ਇਹ ਉਹਨਾਂ ਵਕੀਲਾਂ ਦੇ ਚੈਂਬਰਾਂ ਨੂੰ ਕੀਤੀਆਂ ਜਾ ਰਹੀਆਂ ਨੇ। ਜਾਂ ਇਸ ਤਰ੍ਹਾਂ ਵੀ ਹੋ ਜਾਂਦਾ ਕਿ ਜਿਹੜੇ ਆਪਣੇ ਇਹਨਾਂ ਦੇ ਐਸੈਟਸ ਨੇ ਉਹਨਾਂ ਨੂੰ ਇਹ ਡਿਜੀਟਲ ਪੇਮੈਂਟ ਕਰ ਦਿੰਦੇ ਨੇ ਤੇ ਉਹ ਉੱਥੋਂ ਪੈ ਕੇ ਤੇ ਕੈਸ਼ ਜਾਂ ਆਪਣੇ ਦੂਸਰੇ ਜਿਹੜੇ ਆਪਣਾ ਅਕਾਊਂਟ 'ਚ ਟ੍ਰਾਂਸਫਰ ਕਰ ਦਿੰਦੇ ਨੇ। ਇਹ ਪੂਰਾ ਇੱਕ ਸਿਸਟਮ ਇਹਨਾਂ ਨੇ ਡਿਵੈਲਪ ਕੀਤਾ ਹੋਇਆ। ਇਹ ਡਿਵੈਲਪ ਜਿਹੜਾ ਸਿਸਟਮ ਜਿਹੜਾ ਸਾਹਮਣੇ ਆਇਆ ਜਦੋਂ ਪਾਕਿਸਤਾਨ ਦੇ ਫੌਜ ਦੇ ਤਰਜਮਾਨ ਡੀਜੀ ਆਈਐਸਪੀਆਰ ਜਨਰਲ ਅਹਿਮਦ ਸ਼ਰੀਫ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਆਪਣਾ ਇਹ ਪਹਿਲਗਾਮ ਦੇ ਫਾਲਸ ਫਲੈਗ ਆਪਰੇਸ਼ਨ ਤੋਂ ਬਾਅਦ, ਉਹਨਾਂ ਨੇ ਪੂਰੀ ਤਰ੍ਹਾਂ ਸਾਰੇ ਸਬੂਤ ਰੱਖੇ ਸੀ ਕਿ ਕਿਸ ਤਰ੍ਹਾਂ ਹਿੰਦੁਸਤਾਨ ਦੀ ਜਿਹੜੀ ਰਾਅ ਉਹ ਪਾਕਿਸਤਾਨ ਦੇ ਵਿੱਚ ਤਖਰੀਬਕਾਰੀਆਂ ਜਾਂ ਦਹਿਸ਼ਤਗਰਦੀ ਕਰਾਉਣ ਵਾਸਤੇ ਕਿਹੜੇ-ਕਿਹੜੇ ਰਾਹੀਂ ਪੇਮੈਂਟਸ ਕਰਦੇ ਨੇ। ਉਹੀ ਚੈਨਲਸ ਨੇ ਛੋਟੇ-ਛੋਟੇ ਮੁਖ਼ਤਲਿਫ ਪੇਮੈਂਟਸ ਤਾਂ ਕਿ ਜ਼ਰਾ ਨਜ਼ਰ 'ਚ ਵੀ ਨਾ ਆਉਣ ਤੇ ਲੋਕਾਂ ਨੂੰ ਪੇਮੈਂਟਸ ਪਹੁੰਚਦੀਆਂ ਵੀ ਰਹਿਣ, ਮੁਖ਼ਤਲਿਫ ਹੱਥੀਂ ਵੱਖ-ਵੱਖ ਤਰੀਕੇ ਦੇ ਨਾਲ ਇਹ ਪੇਮੈਂਟਸ ਕਰਦੇ ਨੇ।
ਇਹ ਤੁਹਾਨੂੰ ਦੱਸ ਦਿੱਤਾ ਸੀ ਕਿ ਤਿੰਨ ਮਿਲੀਅਨ ਡਾਲਰ ਜਿਹੜੇ ਨੇ ਹਿੰਦੁਸਤਾਨੀ ਸਰਕਾਰ ਨੇ ਸਿਰਫ ਲੀਗਲ ਕਾਸਟ ਜਿਹੜੀ ਆਪਣੇ ਫੁੱਟ ਸੋਲਜਰ ਦੀ ਪੇ ਕਰਨ ਵਾਸਤੇ ਉਹਨਾਂ ਨੇ ਜਿਹੜੇ ਇਸ ਸਾਲ ਮੁਖਤਸ ਕੀਤੇ ਹੋਏ ਨੇ, ਜਿਹਦੇ ਵਿੱਚੋਂ ਕੇਸ ਲੜਿਆ ਜਾ ਰਿਹਾ ਨਿਖਿਲ ਗੁਪਤਾ ਦਾ ਵੀ ਤੇ ਇਹ ਇਹ ਜਿਹੜੇ ਚਾਰ Canada ਵਾਲੇ ਭਾਈ Hardeep Singh Nijjar ਦੇ ਕਾਤਲ ਨੇ, ਉਹਨਾਂ ਦਾ ਵੀ ਕੇਸ ਜਿਹੜਾ ਇਹ ਪੇ ਕੀਤੇ ਜਾ ਰਹੇ ਨੇ ਪੈਸੇ। ਕੱਲ ਭਾਈ ਗੁਰਮੀਤ ਤੂਰ ਹੋਰਾਂ ਨੇ ਇਹ ਸਵਾਲ ਚੁੱਕਿਆ ਸੀ ਤੇ ਮੈਂ ਕਿਹਾ ਤੁਹਾਨੂੰ ਉਹਦਾ ਜਿਹੜਾ ਜਵਾਬ ਲੱਭ ਕੇ ਅਸੀਂ ਜਿਹੜਾ ਉਹ ਦੇ ਦਈਏ। ਇਹੀ ਕੰਮ ਜਿਹੜਾ Bangladesh ਦੇ ਵਿੱਚ ਵਰਤਿਆ ਜਾ ਰਿਹਾ, ਉਹੀ ਪਲੇਬੁੱਕ ਇਸਤੇਮਾਲ ਕੀਤੀ, ਇਸ ਤਰ੍ਹਾਂ ਮੁੰਡਾ ਕਤਲ ਕਰਵਾਇਆ ਕਿ ਉੱਥੇ ਜਿਹੜੇ ਹੁਣ ਉਹਦੇ ਬੰਗਲਾਦੇਸ਼ੀ ਵੀ ਸਮਝਦੇ ਨੇ, ਜਿਵੇਂ Canada ਦੇ ਸਿੱਖਾਂ ਨੂੰ ਪਤਾ ਕਿ ਜਿਹੜੇ ਇਹ ਇਹ ਕਾਤਲ ਕਿੱਥੋਂ ਆ ਰਹੇ ਨੇ, ਇਸੇ ਤਰ੍ਹਾਂ Bangladesh ਦੇ ਹਰ ਇੱਕ ਨਾਗਰਿਕ ਨੂੰ ਪਤਾ ਕਿ ਇਹ ਜਿਹੜਾ ਉੱਥੇ Hasina Wajid ਬੈਠ ਕੇ ਉਹ ਸਾਰੀ ਜਿਹੜਾ ਸੀ ਆਪਣਾ ਉਹ ਚਾਹੁੰਦੀ ਏ ਕਿ Bangladesh ਵਿੱਚ ਜਿਹੜੇ ਨੇ ਹਾਲਾਤ ਖਰਾਬ ਰਹਿਣ ਤਾਂ ਕਿ ਲੋਕੀ ਜਿਹੜੇ ਨੇ ਉਹ ਉਹਨੂੰ ਯਾਦ ਕਰਨ ਔਰ ਵਾਪਸੀ ਦਾ ਕੋਈ ਬੰਦੋਬਸਤ ਹੋ ਜਾਏ। ਪਰ Bangladesh ਦੇ ਲੋਕਾਂ ਨੇ ਤੇ ਹਿੰਦੁਸਤਾਨ ਜਿਹੜਾ ਉਹ ਇਕਹੱਤਰ ਦੀ ਰਿਪੀਟ ਕਰਨਾ ਚਾਹ ਰਿਹਾ। ਇਕਹੱਤਰ ਵਿੱਚ ਉਹਨਾਂ ਨੇ ਪਾਕਿਸਤਾਨ ਦੇ ਵਿਰੁੱਧ ਜਿਹੜਾ ਸੀ ਪਾਕਿਸਤਾਨ ਨੂੰ ਦੋ ਟੁਕੜੇ ਕੀਤਾ ਤੇ ਉਦੋਂ Bangladesh ਇਹੀ Hasina Wajid ਗਰੁੱਪ ਜਿਹੜਾ ਸੀ ਇਹ ਸਾਰਾ ਹਿੰਦੁਸਤਾਨ ਦੇ ਉਦੋਂ ਵੀ ਨਾਲ ਸੀ, ਹੁਣ ਵੀ ਨਾਲ ਹੈ, ਪਰ ਉਦੋਂ ਨਿਸ਼ਾਨਾ ਪਾਕਿਸਤਾਨ ਸੀ, ਹੁਣ ਇਹਨੇ ਆਪਣਾ ਮੁਲਕ, ਇਹ ਲੋਕ ਇਸ ਤਰ੍ਹਾਂ ਦੇ ਨੇ, ਇਹ Hasina Wajid, ਇਹਦਾ ਪਿਓ ਮੁਜੀਬ ਇਸ ਤਰ੍ਹਾਂ ਦੇ ਗਰੀਡੀ ਨੇ ਇਕਤਦਾਰ ਦੇ, ਉਸ ਵੇਲੇ ਪਾਕਿਸਤਾਨ ਤੁੜਵਾ ਦਿੱਤਾ, ਇਸ ਵੇਲੇ ਆਪਣਾ ਮੁਲਕ ਤੋੜਨ ਦੇ ਵਾਸਤੇ ਜਿਹੜਾ ਉੱਥੇ ਬੈਠ ਮੁਲਕ 'ਚ ਬੈਠ ਕੇ ਇਹ ਸਾਜ਼ਿਸ਼ਾਂ ਕਰਦੀ ਪਈ ਏ Bangladesh ਦੇ ਨਾ Bangladesh ਦੇ ਖਿਲਾਫ, ਤਾਂ ਕਿ ਉੱਥੇ ਹਾਲਾਤ ਠੀਕ ਨਾ ਹੋਣ। ਤੇ ਹਿੰਦੁਸਤਾਨ ਦਾ ਤੇ ਫਾਇਦਾ ਹੀ ਫਾਇਦਾ, ਇਕਹੱਤਰ ਵਿੱਚ ਵੀ ਫਾਇਦਾ ਸੀ ਕਿ ਪਾਕਿਸਤਾਨ ਦਾ ਜਿਹੜਾ ਸੀ ਇੱਕ ਵੱਡਾ ਮੁਲਕ ਜਿਹੜਾ ਸੀ ਉਹ ਦੋ ਟੁੱਟੇ ਹੋ ਗਿਆ। ਹੁਣ ਜਿਹੜਾ ਫਾਇਦਾ ਹੈ ਕਿ Bangladesh ਜਿਹੜਾ ਜਿਹੜਾ ਕਿ ਇਹਨਾਂ ਦੇ ਖਿਲਾਫ ਵਿਰੋਧ ਕਰ ਰਿਹਾ, ਜਿਹੜਾ Bangladesh ਜਿਹੜਾ ਹਿੰਦੁਸਤਾਨ ਨੂੰ ਲਲਕਾਰ ਰਿਹਾ, ਉਹਨੂੰ ਜਿਹੜਾ ਆਪਣਾ ਉਹਨੂੰ ਤੋੜ ਕੇ, ਉਹਨੂੰ ਛੋਟੇ ਕਰਕੇ, ਉਹਨੂੰ ਮਾਮਲਾ ਕਰਕੇ ਆਪਣਾ ਫਾਇਦਾ ਚੁੱਕਣਾ। ਇਹ ਦਸੰਬਰ ਇਕਹੱਤਰ ਦੀ ਰੈਪੀਟੀਸ਼ਨ ਤੇ ਚੱਲਦੀ ਪਈ ਹੈ। Bangladesh ਦੇ ਲੋਕੀ ਸਮਝ ਗਏ ਨੇ, ਇਸੇ ਵਾਸਤੇ ਉਹ ਹਿੰਦੁਸਤਾਨ ਦੇ ਜਿਹੜੇ ਇਹ ਟੈਰਰ ਹਾਊਸ ਨੇ, ਜਿਹੜੇ ਕੌਂਸਲ ਖਾਨੇ ਨੇ, ਉਹਨਾਂ ਦੇ ਸਾਹਮਣੇ ਜਾ ਕੇ ਡੰਕੇ ਦੀ ਚੋਟ ਤੇ ਇਹਤਜਾਜ ਕਰ ਰਹੇ ਨੇ। ਤੇ Dhaka ਤੋਂ ਲੈ ਕੇ Vancouver ਤੱਕ ਹਿੰਦੁਸਤਾਨ ਦੇ ਜਿਹੜੇ ਇਸ ਟਾਈਮ ਕੌਂਸਲ ਖਾਨੇ ਨੇ, ਉਹਨਾਂ ਨੂੰ ਬੰਦ ਕਰਨ ਦਾ ਜਿਹੜਾ ਆਪਣਾ ਉਹ ਨਾਰਾ ਲੱਗ ਰਿਹਾ ਹੈ। Sikhs for Justice ਨੇ ਵੀ ਡਿਮਾਂਡ ਕੀਤੀ ਹੈ ਕਿ ਇਹ ਟੈਰਰ ਹਾਊਸ ਜਿਹੜੇ ਨੇ ਇਹ ਬੰਦ ਕੀਤੇ ਜਾਣ। ਤੁਹਾਡੇ ਸਾਹਮਣੇ ਰੱਖੀਆਂ ਚੀਜ਼ਾਂ, ਜਾਣਕਾਰੀਆਂ ਸੀ। ਬਹੁਤ ਬਹੁਤ ਧੰਨਵਾਦ ਤੇ ਚੜ੍ਹਦੀ ਕਲਾ ਜੀ।